ਇੱਕ ਖੂਬਸੂਰਤ ਨੌਜਵਾਨ ਮੁੰਡਾ ਹਰ ਰੋਜ਼ ਉਹਨਾਂ ਛੋਟੀਆਂ-ਛੋਟੀਆਂ ਬੱਚੀਆਂ ਨੂੰ ਪੜ੍ਹਾਉਣ ਵਾਸਤੇ ਉਹਨਾਂ ਦੇ ਘਰ ਆਇਆ ਕਰਦਾ ਸੀ ਤੇ ਕੁਝ ਟਾਈਮ ਹੀ ਹੋਇਆ ਸੀ ਹਲੇ ਉਸ ਮੁੰਡੇ ਨੂੰ ਉਹਨਾਂ ਬੱਚੀਆਂ ਦੇ ਘਰ ਆ ਕੇ ਟਿਊਸ਼ਨ ਪੜ੍ਹਾਉਂਦੇ ਕਿ ਉਹਨਾਂ ਦੇ ਪਰਿਵਾਰ ਤੇ ਇੱਕ ਨਵੀਂ ਮੁਸੀਬਤ ਆਣ ਪਈ, ਉਹਨਾਂ ਬੱਚੀਆਂ ਦੇ ਪਿਤਾ ਦੀ ਮੌਤ ਹੋ ਗਈ। ਤਾਂ ਜਦੋਂ ਉਹਨਾਂ ਬੱਚੀਆਂ ਦੇ ਪਿਤਾ ਦੀ ਮੌਤ ਹੋ ਗਈ, ਉਹਨਾਂ ਦੇ ਘਰ ਦੀ ਹਾਲਤ ਠੀਕ ਠਾਕ ਹੀ ਹੋਣ ਕਰਕੇ ਉਹਨਾਂ ਦਾ ਗੁਜ਼ਾਰਾ ਔਖਾ ਹੋ ਗਿਆ। ਪਰ ਉਹ ਜਿਹੜਾ ਖੂਬਸੂਰਤ ਨੌਜਵਾਨ ਮੁੰਡਾ ਸੀ, ਜਿਹਦੀ ਉਮਰ ਵੀ ਹਲੇ ਛੋਟੀ ਹੋਈ ਸੀ, ਉਹ ਮੁੰਡੇ ਨੇ ਬੀਟੈਕ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਹੋਈ ਸੀ। ਤਾਂ ਉਹ ਮੁੰਡਾ ਉਹਨਾਂ ਕੁੜੀਆਂ ਦੀ ਹੈਲਪ ਕਰਨ ਲੱਗਾ। ਹੌਲੀ ਹੌਲੀ ਉਹ ਮੁੰਡਾ ਉਹਨਾਂ ਜਿਹੜੀਆਂ ਬੱਚੀਆਂ ਸੀ ਛੋਟੀ ਛੋਟੀ ਉਮਰ ਦੀਆਂ, ਉਹਨਾਂ ਦੀ ਮਾਂ ਦੇ ਨਜ਼ਦੀਕ ਆਉਣ ਲੱਗਾ। ਤਾਂ ਜਦੋਂ ਉਹਨਾਂ ਦੀਆਂ ਨਜ਼ਦੀਕੀਆਂ ਵਧਣ ਲੱਗੀਆਂ, ਪਹਿਲਾਂ ਇਹ ਰਿਸ਼ਤਾ ਦੋਸਤੀ ਤੱਕ ਗਿਆ ਤੇ ਹੌਲੀ ਹੌਲੀ ਇਹ ਰਿਸ਼ਤਾ ਗਹਿਰਾ ਹੁੰਦਾ ਹੁੰਦਾ ਤੱਕ ਪਿਆਰ ਤੱਕ ਪਹੁੰਚ ਗਿਆ ਇਹ ਮਾਮਲਾ। ਤਾਂ ਇਹ ਜਿਹੜਾ ਮਾਮਲਾ ਇਹ ਦੋ ਹਜ਼ਾਰ ਬਾਰਾਂ ਦਾ, ਦੋ ਹਜ਼ਾਰ ਬਾਰਾਂ ਦੇ ਵਿੱਚ ਮੁੰਡਾ ਉਹਨਾਂ ਬੱਚੀਆਂ ਦੇ ਜਿਹੜੀਆਂ ਛੋਟੀਆਂ ਛੋਟੀਆਂ ਸੀ ਉਮਰ ਦੇ ਵਿੱਚ, ਉਹਨਾਂ ਦੇ ਘਰ ਉਹਨਾਂ ਨੂੰ ਟਿਊਸ਼ਨ ਪੜ੍ਹਾਉਣ ਜਾਂਦਾ ਸੀ ਤੇ ਫਿਰ ਇਹ ਸਿਲਸਿਲਾ ਹੁਣ ਤੱਕ ਅੱਗੇ ਵੱਧਦਾ ਰਿਹਾ। ਉਹ ਮੁੰਡਾ ਉਹਨਾਂ ਬੱਚੀਆਂ ਦੀ ਮਾਂ ਦੇ ਨਾਲ ਹੀ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿਣ ਲੱਗਾ। ਮੁੰਡੇ ਦੇ ਘਰ ਪਰਿਵਾਰ ਪਰਿਵਾਰ ਵਾਲੇ ਮੁੰਡੇ ਨੂੰ ਕਹਿੰਦੇ ਸੀ ਕਿ ਤੂੰ ਵਿਆਹ ਕਰਵਾ ਲਾ, ਪਰ ਉਹ ਉਸੇ ਹੀ ਕੁੜੀ ਦੇ ਨਾਲ ਰਹਿਣਾ ਪਸੰਦ ਕਰਦਾ ਸੀ। ਤਾਂ ਇਵੇਂ ਤਣਾ ਤਣੀ ਦਾ ਮਾਹੌਲ ਜਿਹਾ ਉਹਨਾਂ ਦੇ ਘਰ ਦੇ ਵਿੱਚ ਚੱਲਦਾ ਰਿਹਾ। ਪਰ ਮਾਂ-ਬਾਪ, ਕਿਉਂਕਿ ਇੱਕੋ ਹੀ ਪੁੱਤ ਸੀ ਉਹਨਾਂ ਦਾ, ਉਹਨਾਂ ਦੇ ਘਰ ਤਿੰਨ ਧੀਆਂ ਸੀ, ਇਸੇ ਕਰਕੇ ਮਾਂ-ਬਾਪ ਨੇ ਆਪਣੇ ਪੁੱਤ ਦੀ ਜੋ ਮਨਜ਼ੂਰੀ ਸੀ, ਜੋ ਉਹਨੂੰ ਮਨਜ਼ੂਰ ਸੀ, ਜੋ ਉਹਦੀ ਖੁਸ਼ੀ ਸੀ, ਉਹਦੇ ਵਿੱਚ ਰਾਜੀ ਹੋਏ। ਤਾਂ ਉਹ ਮੁੰਡਾ ਜਿਹਦਾ ਨਾਂ ਸੂਰਿਆ ਪ੍ਰਤਾਪ ਸਿੰਘ ਦੱਸਿਆ ਜਾ ਰਿਹਾ, ਉਹਨੂੰ ਸਵੀਕਾਰ ਕੀਤਾ ਉਹਦੀ ਭਾਵਨਾ ਨੂੰ ਤੇ ਉਹ ਮੁੰਡਾ ਉਸ ਕੁੜੀ ਜਿਹਦਾ ਨਾਂ ਰਤਨਾ ਦੱਸਿਆ ਜਾ ਰਿਹਾ, ਉਹਦੇ ਨਾਲ ਰਹਿ ਰਿਹਾ ਸੀ। ਰਤਨਾ ਦੀ ਉਮਰ ਲਗਭਗ ਪੰਤਾਲੀ ਕੁ ਸਾਲ ਦੱਸੀ ਜਾ ਰਹੀ ਆ ਤੇ ਜਿਹੜਾ ਮੁੰਡਾ ਸੂਰਿਆ ਪ੍ਰਤਾਪ ਆ, ਉਹਦੀ ਇਸ ਵਕਤ ਉਮਰ ਚੌਂਤੀ ਪੈਂਤੀ ਸਾਲ ਦੱਸੀ ਜਾ ਰਹੀ ਆ। ਦੋਨੋਂ ਇਕੱਠੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿ ਰਹੇ ਸੀ। ਤਾਂ ਹੁਣ ਕੀ ਹੋਇਆ? ਹੁਣ ਜਿਹੜੀਆਂ ਉਹ ਛੋਟੀਆਂ-ਛੋਟੀਆਂ ਬੱਚੀਆਂ ਸੀ ਜਿਨ੍ਹਾਂ ਨੂੰ ਉਹ ਟਿਊਸ਼ਨ ਪੜ੍ਹਾਉਣ ਆਉਂਦਾ ਸੀ, ਉਹ ਜਵਾਨ ਹੋ ਗਈਆਂ। ਇੱਕ ਦੀ ਉਮਰ ਸਤਾਰਾਂ ਸਾਲ ਦੱਸੀ ਜਾ ਰਹੀ ਆ ਤੇ ਜਿਹੜੀ ਦੂਸਰੀ ਬੇਟੀ ਆ, ਬੱਚੀ ਆ, ਉਹਦੀ ਉਮਰ ਪੰਦਰਾਂ ਸਾਲ ਦੱਸੀ ਜਾ ਰਹੀ ਆ। ਇਹਨਾਂ ਵਿੱਚੋਂ ਜਿਹੜੀ ਵੱਡੀ ਬੇਟੀ ਸੀ, ਉਸੇ ਨੂੰ ਹੀ ਇਹ ਮੁੰਡਾ ਟਿਊਸ਼ਨ ਪੜ੍ਹਾਉਣ ਉਹਦੇ ਘਰ ਆਇਆ ਕਰਦਾ ਸੀ ਜਦੋਂ ਉਹ ਬਹੁਤ ਛੋਟੀ ਸੀ। ਤਾਂ ਹੁਣ ਕੀ ਹੋਇਆ? ਹੁਣ ਉਹ ਜਿਹੜੀ ਰਤਨਾ ਸੀ, ਇੰਨੇ ਸਾਲਾਂ ਬਾਅਦ ਉਹਨੇ ਸੂਰਿਆ ਪ੍ਰਤਾਪ ਨੂੰ ਕਤਲ ਕਰ ਦਿੱਤਾ। ਕਤਲ ਦੀ ਵਜ੍ਹਾ ਕੀ ਦੱਸੀ ਜਾ ਰਹੀ ਆ? ਕਤਲ ਦੀ ਵਜ੍ਹਾ ਇਹ ਦੱਸੀ ਜਾ ਰਹੀ ਆ ਕਿ ਸੂਰਿਆ ਪ੍ਰਤਾਪ ਕੁੜੀਆਂ ਦੀ ਮਾਂ ਕਹਿ ਰਹੀ ਆ ਕਿ ਉਹ ਮੇਰੀਆਂ ਧੀਆਂ ਤੇ ਮਾੜੀ ਨਜ਼ਰ ਰੱਖਦਾ ਸੀ। ਉਹਨਾਂ ਉਹਦਾ ਕਹਿਣਾ ਹੈ ਕਿ ਉਹ ਇਹਦੇ ਇਹਨਾਂ ਤੇ ਬਹੁਤ ਬੰਦਿਸ਼ਾਂ ਲਗਾਉਂਦਾ ਸੀ, ਇਹਨਾਂ ਦੇ ਉੱਪਰ ਕੈਮਰੇ ਲਗਾਏ ਹੋਏ ਸੀ। ਇੱਕ ਦਿਨ ਇਕੱਲੀ ਮੇਰੀ ਵੱਡੀ ਧੀ ਨੂੰ ਉਹਨੇ ਕਮਰੇ ਦੇ ਵਿੱਚ ਖਿੱਚਿਆ, ਕਮਰੇ ਦੇ ਵਿੱਚ ਬੰਦ ਕਰ ਦਿੱਤਾ। ਅਜਿਹੇ ਦੋਸ਼ ਮਾਂ ਵੱਲੋਂ ਉਹ ਸੂਰਿਆ ਪ੍ਰਤਾਪ ਮੁੰਡੇ ਤੇ ਲਗਾਏ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਜਿਹੜਾ ਸੂਰਿਆ ਪ੍ਰਤਾਪ ਆ, ਉਹ ਇਹਨਾਂ ਦੇ ਸਾਰੇ ਘਰ ਦਾ ਖਰਚਾ ਚਲਾਉਂਦਾ ਸੀ। ਜਿਹੜੇ ਘਰ ਦੇ ਵਿੱਚ ਇਹ ਰਤਨਾ ਰਹਿ ਰਹੀ ਸੀ ਆਪਣੇ ਬੱਚਿਆਂ ਦੇ ਨਾਲ, ਉਹ ਵੀ ਸੂਰਿਆ ਪ੍ਰਤਾਪ ਦਾ ਹੀ ਆ। ਇਹ ਦੋਨੋਂ ਜਾਣੇ ਉਸ ਘਰ ਦੇ ਵਿੱਚ, ਲਖਨਊ ਦੇ ਵਿੱਚ ਇਹ ਘਟਨਾ ਵਾਪਰੀ ਆ, ਯੂਪੀ ਦੇ ਲਖਨਊ ਦੇ ਵਿੱਚ, ਤੇ ਲਖਨਊ ਦੇ ਵਿੱਚ ਉਹ ਮਕਾਨ ਆ ਜਿਹਦੇ ਵਿੱਚ ਰਤਨਾ ਤੇ ਇਹ ਰਹਿ ਰਹੇ ਨੇ। ਇੱਕ ਰਾਤ ਇਹਨਾਂ ਦੀ ਆਪਸ ਵਿੱਚ ਕਾਫੀ ਲੜਾਈ ਹੁੰਦੀ ਆ। ਦੱਸਿਆ ਜਾ ਰਿਹਾ, ਆਂਢ ਗੁਆਂਢ ਵਾਲੇ, ਆਸ ਪੜੋਸ ਵਾਲੇ ਦੱਸਦੇ ਆ ਕਿ ਇਹਨਾਂ ਵਿੱਚ ਕਈ ਸਮੇਂ ਤੋਂ ਥੋੜ੍ਹਾ ਥੋੜ੍ਹਾ ਤਣਾ ਤਣੀ ਦਾ ਮਾਹੌਲ ਸੀ, ਲੜਾਈ ਅਕਸਰ ਹੁੰਦੀ ਰਹਿੰਦੀ ਸੀ ਛੋਟੀਆਂ ਛੋਟੀਆਂ ਗੱਲਾਂ ਤੋਂ ਇਹਨਾਂ ਦੇ ਘਰ ਦੇ ਵਿੱਚ। ਪਰ ਇੱਕ ਦਿਨ ਅਚਾਨਕ ਲੜਾਈ ਕਾਫੀ ਜ਼ਿਆਦਾ ਹੋਈ ਤੇ ਰਤਨਾ ਨੇ ਚਾਕੂਆਂ ਨਾਲ ਵਾਰ ਕਰ ਕਰਕੇ ਸੂਰਿਆ ਪ੍ਰਤਾਪ ਨੂੰ ਮਾਰ ਦਿੱਤਾ। ਤੇ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਤੋਂ ਬਾਅਦ ਲਗਭਗ ਪੌਣੇ ਪੰਜ ਘੰਟੇ ਰਤਨਾ ਉਹਦੀ ਲਾਸ਼ ਦੇ ਕੋਲ ਹੀ ਬੈਠੀ ਰਹੀ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਦੋਨੇ ਧੀਆਂ ਵੀ ਰਤਨਾ ਦੇ ਨਾਲ ਹੀ ਬੈਠੀਆਂ ਰਹੀਆਂ। ਮੁੰਡੇ ਦੇ ਮਾਪਿਆਂ ਵੱਲੋਂ ਤਾਂ ਇੱਥੋਂ ਤੱਕ ਇਲਜ਼ਾਮ ਲਗਾਇਆ ਗਿਆ ਏ ਕਿ ਰਤਨਾ ਤੇ ਉਹਦੀਆਂ ਦੋ ਧੀਆਂ ਨੇ ਰਲ ਕੇ ਸੂਰਿਆ ਪ੍ਰਤਾਪ ਨੂੰ ਮਾਰਿਆ ਏ। ਉਹਨਾਂ ਦਾ ਕਹਿਣਾ ਕਿ ਸਾਡਾ ਇਕਲੌਤਾ ਪੁੱਤ ਸਾਡੇ ਤੋਂ ਖੋਹ ਲਿਆ ਗਿਆ। ਉਹਨਾਂ ਦਾ ਕਹਿਣਾ ਕਿ ਜੋ ਇਲਜ਼ਾਮ ਰਤਨਾ ਵੱਲੋਂ ਲਾਏ ਗਏ ਆ, ਉਹ ਝੂਠੇ ਨੇ, ਬੇਬੁਨਿਆਦ ਨੇ। ਅਸਲ ਵਿੱਚ ਇਹ ਕੁੜੀ ਸਾਡੇ ਮੁੰਡੇ ਦਾ ਜਿਹੜਾ ਘਰ ਆ, ਉਹ ਰੱਖਣਾ ਚਾਹੁੰਦੀ ਸੀ। ਪਰ ਇਸ ਮਾਮਲੇ ਦੀ ਅਸਲ ਸੱਚਾਈ ਕੀ ਆ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੱਸੇਗੀ ਕਿ ਕਿਹਦੀ ਗੱਲ ਵਿੱਚ ਵੱਧ ਸੱਚਾਈ ਆ। ਪਰ ਕਿਸੇ ਦਾ ਕਤਲ ਇਸ ਤਰੀਕੇ ਕਰ ਦੇਣਾ ਠੀਕ ਨਹੀਂ। ਦੱਸਿਆ ਜਾ ਰਿਹਾ ਕਿ ਰਤਨਾ ਨੇ ਜਦੋਂ ਸੂਰਿਆ ਪ੍ਰਤਾਪ ਦਾ ਕਤਲ ਕੀਤਾ ਤਾਂ ਕਈ ਘੰਟਿਆਂ ਤੱਕ ਉਹਦੀ ਲਾਸ਼ ਕੋਲ ਬੈਠੀ ਰਹੀ ਤੇ ਫਿਰ ਖੁਦ ਹੀ ਪੁਲਿਸ ਨੂੰ ਫੋਨ ਕਰ ਦਿੱਤਾ। ਉਹਨੇ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ, ਪੁਲਿਸ ਦਾ ਕਹਿਣਾ। ਉਹ ਚੁੱਪਚਾਪ ਉੱਥੇ ਬੈਠੀ ਰਹੀ ਆਪਣੀਆਂ ਧੀਆਂ ਦੇ ਨਾਲ ਤੇ ਫਿਰ ਉਹਨੇ ਪੁਲਿਸ ਨੂੰ ਫੋਨ ਕਰਕੇ ਖੁਦ ਹੀ ਸੱਦਿਆ। ਸਵੇਰੇ ਪੌਣੇ ਕੁ ਦਸ ਵਜੇ ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ। ਉਹਨੇ ਪੁਲਿਸ ਨੂੰ ਕਿਹਾ ਕਿ ਮੈਂ ਸੂਰਿਆ ਪ੍ਰਤਾਪ ਦਾ ਕਤਲ ਕਰ ਦਿੱਤਾ, ਮੈਂ ਉਹਨੂੰ ਮਾਰ ਦਿੱਤਾ ਤੇ ਆ ਕੇ ਮੈਨੂੰ ਗ੍ਰਿਫਤਾਰ ਕਰ ਲਓ। ਪੁਲਿਸ ਮੌਕੇ ਤੇ ਪਹੁੰਚਦੀ ਆ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਆ, ਪੋਸਟਮਾਰਟਮ ਵਾਸਤੇ ਭੇਜਦੀ ਆ ਤੇ ਰਤਨਾ ਤੇ ਉਹਦੀਆਂ ਬੱਚੀਆਂ ਨੂੰ ਵੀ ਆਪਣੇ ਨਾਲ ਲੈ ਜਾਂਦੀ ਆ, ਕਿਉਂਕਿ ਜਿਹੜਾ ਇਸ ਮੁੰਡੇ ਦਾ ਪਿਤਾ, ਸੂਰਿਆ ਪ੍ਰਤਾਪ ਦਾ ਪਿਤਾ ਨਰਿੰਦਰ ਸਿੰਘ, ਉਹਦਾ ਕਹਿਣਾ ਏ ਕਿ ਇਹਨਾਂ ਬੱਚਿਆਂ ਨੇ ਵੀ ਆਪਣੀ ਮਾਂ ਦਾ ਸਾਥ ਦਿੱਤਾ। ਜੋ ਉਹਨੇ ਐਫ ਆਈ ਆਰ ਦਰਜ ਕਰਵਾਈ ਆ, ਉਹਦੇ ਵਿੱਚ ਉਹਨਾਂ ਉਹਨੇ ਇਹਨਾਂ ਬੱਚਿਆਂ ਦਾ ਵੀ ਨਾਂ ਸ਼ਾਮਲ ਕੀਤਾ ਹੈ ਕਿ ਇਹ ਵੀ ਕਸੂਰਵਾਰ ਨੇ।
ਪਰ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੱਸੇਗੀ ਕਿ ਕੌਣ ਸਹੀ ਆ, ਕੌਣ ਗਲਤ ਆ, ਕੀ ਇਹ ਬੱਚੀਆਂ ਦੋਸ਼ੀ ਨੇ ਜਾਂ ਇਹਨਾਂ ਉੱਪਰ ਝੂਠੇ ਇਲਜ਼ਾਮ ਲੱਗ ਰਹੇ ਨੇ। ਪੁਲਿਸ ਦਾ ਕਹਿਣਾ ਕਿ ਅਸੀਂ ਇਸ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ, ਜੋ ਵੀ ਨਿਕਲ ਕੇ ਸਾਹਮਣੇ ਆਊਗਾ ਉਸੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਊਗੀ। ਪਰ ਬੇਹੱਦ ਦਰਦਨਾਕ ਮਾਮਲਾ, ਜਿਹੜਾ ਮਾਮਲਾ ਤਰਸ ਤੋਂ, ਪਿਆਰ ਤੋਂ, ਸਿੰਪਥੀ ਤੋਂ ਸ਼ੁਰੂ ਹੋਇਆ ਸੀ, ਆਖਰ ਉਹਦਾ ਅੰਤ ਕੀ ਨਿਕਲਿਆ? ਕਿੰਨੇ ਜੇਕਰ ਮਾਂ ਵੱਲੋਂ ਲਾਏ ਜਾਂਦੇ ਇਲਜ਼ਾਮ ਆਪਣੇ ਉਹਨਾਂ ਬੱਚੀਆਂ ਦੇ ਪਿਤਾ ਤੇ, ਜੋ ਉਹਨਾਂ ਨੂੰ ਪਹਿਲਾਂ ਆਪਣੀਆਂ ਧੀਆਂ ਹੀ ਸਮਝਦਾ ਸੀ ਤੇ ਬਾਅਦ ਵਿੱਚ ਸੱਚਮੁੱਚ ਉਹਨਾਂ ਤੇ ਮਾੜੀ ਨਜ਼ਰ ਰੱਖਦਾ ਸੀ, ਤਾਂ ਇਸ ਤੋਂ ਘਟੀਆ ਕੋਈ ਹੋਰ ਗੱਲ ਨਹੀਂ ਹੋ ਸਕਦੀ। ਤੇ ਜੇਕਰ ਉਹ ਕੁੜੀ ਨੇ ਜੋ ਇਲਜ਼ਾਮ ਇਸ ਮੁੰਡੇ ਦੇ ਉੱਪਰ ਲਗਾਏ ਨੇ ਉਹ ਝੂਠੇ ਤੇ ਬੇਬੁਨਿਆਦ ਲਗਾਏ ਨੇ, ਤੇ ਉਸ ਤੋਂ ਵੀ ਘਟੀਆ ਕੋਈ ਹੋਰ ਗੱਲ ਨਹੀਂ ਹੋ ਸਕਦੀ। ਪਰ ਕੋਈ ਤਨਾਤਨੀ, ਕੋਈ ਮਾਮਲਾ ਤਾਂ ਵੱਡਾ ਹੋਏਗਾ ਜਿਹਦੇ ਕਰਕੇ ਇਹ ਐਡੀ ਵੱਡੀ ਘਟਨਾ ਵਾਪਰੀ। ਬੇਹੱਦ ਦਰਦਨਾਕ ਮੰਦਭਾਗੀ ਘਟਨਾ ਲਖਨਊ ਦੇ ਵਿੱਚ ਵਾਪਰੀ।